ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਸੀਤੋ ਮਾਹੀ ਝੁੰਗੀਆਂ ਦੇ ਰਹਿਣ ਵਾਲੇ ਕੁਲਵੰਤ ਸਿੰਘ ਨਾਮੀ ਵਿਅਕਤੀ ਆਪਣੇ ਘਰ ਵਿੱਚ ਬਾਬਾ ਸ਼੍ਰੀ ਚੰਦ ਦੇ ਨਾਮ ਤੇ ਗੱਦੀ ਲਾ ਕੇ ਪਖੰਡ ਕਰਿਆ ਕਰਦਾ ਸੀ ਅਤੇ ਪਿੰਡ ਗੁਰਦੁਆਰਾ ਸਾਹਿਬ ਵਿਖੇ ਵੀ ਗ੍ਰੰਥੀ ਦੀ ਡਿਊਟੀ ਕਰਦਾ ਸੀ। ਇਸ ਪਖੰਡੀ ਨੇ ਕੁਝ ਦਿਨ ਪਹਿਲਾਂ ਕਿਸੇ ਆਦਮੀ ਨੂੰ ਭਰੋਸੇ ਵਿੱਚ ਲਿਆ, ਫਿਰ ਕਹਿੰਦਾ ਹੈ ਕਿ ਤੇਰੀ ਘਰਵਾਲੀ ਨੂੰ ਬਹੁਤ ਵੱਡੀ ਚੀਜ਼ ਚੰਬੜੀ ਹੈ, ਇਸ ਨੂੰ ਹਟਾਉਣ ਲਈ ਹਵਨ ਕਰਨਾ ਪਵੇਗਾ। ਵਹਿਮ ਦਾ ਭਰਿਆ ਹੋਇਆ ਉਸ ਦਾ ਪਤੀ ਮੋਟਰਸਾਈਕਲ ਤੇ ਨਾਲ ਲੈ ਕੇ ਉਸ ਪਖੰਡੀ ਕੋਲ ਪਹੁੰਚਦਾ ਹੈ। ਇਹ ਪਖੰਡੀ ਸਾਧ ਔਰਤ ਨੂੰ ਇਸ਼ਨਾਨ ਕਰਾਉਣ ਲਈ ਆਪਣੇ ਖੇਤਾਂ ਵਿੱਚ ਮੋਟਰ ਤੇ ਲੈ ਜਾਂਦਾ ਹੈ। ਪਖੰਡੀ ਸਾਧ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਗੱਲਬਾਤ ਦੌਰਾਨ ਪਤਾ ਲੱਗਿਆ ਹੈ ਕਿ ਔਰਤ ਬੇਹੋਸ਼ ਹੋ ਜਾਂਦੀ ਹੈ ਤੇ ਜਦੋਂ ਲੰਮੇ ਸਮੇਂ ਤੋਂ ਬਾਅਦ ਔਰਤ ਨੂੰ ਹੋਸ਼ ਆਉਂਦੀ ਹੈ, ਆਪਣੇ ਪਤੀ ਨੂੰ ਘਟਨਾ ਬਾਰੇ ਦੱਸਦੀ ਹੈ। ਜਦੋਂ ਇਹ ਬਲਾਤਕਾਰ ਦੀ ਘਟਨਾ ਜ਼ਾਹਰ ਹੋ ਜਾਂਦੀ ਹੈ ਤੇ ਇਹ ਪਖੰਡੀ ਕਹਿੰਦਾ ਹੈ ਕਿ ਇਹ ਕੰਮ ਮੈਂ ਨਹੀਂ ਕੀਤਾ, ਖੇਤਰਪਾਲ ਨੇ ਕੀਤਾ ਹੈ, ਜੋ ਆਪਣੀ ਦਸਤਾਰ ਪੈਰਾਂ ਵਿੱਚ ਰੱਖ ਕੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗ ਰਿਹਾ। ਇਹੀ ਬਲਾਤਕਾਰੀ ਪਖੰਡੀ ਸਾਧ ਹੈ। ਇਸ ਵਾਪਰੀ ਘਟਨਾ ਬਾਰੇ ਜਦੋਂ ਸਤਿਕਾਰ ਕਮੇਟੀ ਦੇ ਜਥੇਦਾਰ ਭਾਈ ਬਲਬੀਰ ਸਿੰਘ ਮੁੱਛਲ ਨੂੰ ਪਤਾ ਲੱਗਾ ਤੇ ਉਸਨੇ ਤੁਰੰਤ ਭਾਈ ਰਵਿੰਦਰ ਸਿੰਘ ਮੁਕੇਰੀਆਂ ਵਾਲਿਆਂ ਦੀ ਡਿਊਟੀ ਲਗਾਈ। ਪੁਲਿਸ ਨੂੰ ਦਿੱਤੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਬਲਾਤਕਾਰ ਦੀ ਬਣਦੀ ਧਾਰਾ 376 ਸਮੇਤ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ। ਦੱਸਿਆ ਗਿਆ ਹੈ ਕਿ ਦੋਸ਼ੀ ਫਰਾਰ ਹੈ। ਸਤਿਕਾਰ ਕਮੇਟੀ ਦੇ ਜਥੇਦਾਰ ਭਾਈ ਬਲਬੀਰ ਸਿੰਘ ਮੁੱਛਲ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਪਖੰਡੀਆਂ, ਬਲਾਤਕਾਰੀਆਂ ਸਾਧਾਂ ਕੋਲ ਜਾ ਕੇ ਸਮਾਂ ਅਤੇ ਪੈਸਾ ਬਰਬਾਦ ਨਾ ਕਰਿਆ ਕਰੋ ਅਤੇ ਇਹਨਾਂ ਲੋਕਾਂ ਤੋਂ ਇੱਜ਼ਤਾਂ ਬਰਬਾਦ ਹੋਣ ਤੋਂ ਬਚਾਓ। ਤੁਸੀਂ ਦੇਖਦੇ ਰਹੋ ਸਤਿਕਾਰ ਟੀਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਿਧਾ ਨਾ ਪੜੋ, ਹਰਿ ਬਿਨ ਹੋਰ ਨਾ ਪੂਜੋ, ਮਣੀ ਮਸਾਨ ਨਾ ਜਾਏ। ਇਹ ਗੱਦੀ ਲਾ ਕੇ ਆਪਾਂ ਬੜਾ ਤਗੜਾ
ਅੱਜ ਗੱਦੀਆਂ ਚੱਕ ਦਿਓ, ਮੱਥਾ ਟੇਕੋ, ਅਸੀਂ ਤੁਹਾਡੇ ਨਾਲ ਨਿਧੜਕ ਹੋ ਕੇ ਖੜਾਂਗੇ, ਜਿੱਥੇ ਸੱਚ ਹੋਊਗਾ।
ਹਾਂਜੀ।